ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਰਮਨਦੀਪ ਉਰਫ ਰਮਨਾ ਪੁੱਤਰ ਬਨਾਰਸੀ ਦਾਸ ਪਿੰਡ ਰਸੂਲਪੁਰ ਨੂੰ ਚੋਰੀ ਦੇ ਸਮਾਨ ਸਮੇਤ ਕੀਤਾ ਗਿਆ ਕਾਬੂ। 29 ਜੂਨ ਨੂੰ ਫਿਲੌਰ ਦੇ ਮਹੱਲਾ ਮਥੁਰਾਪੁਰੀ ਵਿਖੇ ਇੱਕ ਘਰ ਵਿੱਚ ਲੱਖਾਂ ਰੁਪਏ ਦੇ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ ਨਗਦ ਰਾਸ਼ੀ ਅਤੇ ਮੋਬਾਈਲ ਫੋਨਾਂ ਦੀ ਚੋਰੀ ਹੋ ਗਈ ਸੀ, ਜਿਸ ਤੇ ਪੁਲਿਸ ਨੇ ਬਰੀਕੀ ਨਾਲ ਜਾਂਚ ਪੜਤਾਲ ਕਰਕੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਉਕਤ ਚੋਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਚੋਰੀ ਕੀਤਾ ਸਮਾਨ ਵੀ ਰਿਕਵਰ ਕਰ ਲਿਆ ਹੈ। ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਫਿਲੌਰ ਸੁਖਦੇਵ ਸਿੰਘ ਨੇ ਦੱਸਿਆ ਕਿ ਉਨ੍ਹਾਂ ਦੀ ਪੁਲਿਸ ਟੀਮ ਦੇ ਸਬ ਇੰਸਪੈਕਟਰ ਸੁਭਾਸ਼ ਚੰਦ ਅਤੇ ਏਐਸਆਈ ਅੰਗਰੇਜ਼ ਸਿੰਘ ਨੇ ਸਫਲਤਾ ਹਾਸਲ ਕਰਦਿਆਂ ਉਕਤ ਚੋਰ ਰਮਨਦੀਪ ਉਰਫ ਰਮਨਾ ਪੁੱਤਰ ਬਨਾਰਸੀ ਦਾਸ ਵਾਸੀ ਪਿੰਡ ਰਸੂਲਪੁਰ ਨੂੰ ਗ੍ਰਿਫਤਾਰ ਕਰ ਲਿਆ ਅਤੇ ਚੋਰੀ ਕੀਤਾ ਗਿਆ 132 ਗ੍ਰਾਮ ਸੋਨਾ, 163 ਗ੍ਰਾਮ ਚਾਂਦੀ ਦੇ ਗਹਿਣਿਆਂ ਅਤੇ 2,40,000 ਰੁਪਏ ਵੀ ਬਰਾਮਦ ਕਰ ਲਏ। ਉਹਨਾਂ ਦੱਸਿਆ ਕਿ ਰਮਨ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ। ਉਹਨਾਂ ਦੱਸਿਆ ਕਿ ਇਹ ਇਕੱਲਾ ਹੀ ਇਲਾਕੇ ਵਿੱਚ ਪਹਿਲਾਂ ਰੈਕੀ ਕਰਦਾ ਸੀ ਅਤੇ ਬਾਅਦ ਵਿੱਚ ਤਾਲੇ ਲੱਗੇ ਘਰਾਂ ਵਿੱਚ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਸੀ। ਉਹਨਾਂ ਦੱਸਿਆ ਕਿ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। ਡਾਕਟਰ ਰਾਣਾ ਅਪਰਾ ਦੀ ਫਿਲੌਰ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਮਿਤੀ 29/6/24 ਨੂੰ ਥਾਣਾ ਫਿਲੌਰ ਦੇ ਇਲਾਕਾ ਵਿੱਚ ਸਿਟੀ ਏਰੀਆ ਦੇ ਮੁਹੱਲਾ ਮਥੁਰਾਪੁਰੀ ਵਿੱਚ ਮਨਜੀਤ ਕੌਰ ਵਾਈਫ ਆਫ ਰਘਬੀਰ ਸਿੰਘ ਦੇ ਘਰ ਚੋਰੀ ਹੋਈ ਸੀ। ਉਹ ਆਪਣੀ ਰਿਸ਼ਤੇਦਾਰੀ ਵਿੱਚ ਗਈ ਹੋਈ ਸੀ। ਸੁਬਾਹ ਆਉਣ ਤੇ ਉਹਨਾਂ ਨੂੰ ਪਤਾ ਲੱਗਾ, ਜਿਸ ਤੇ ਅਸੀਂ ਜੋ ਮੁਕੱਦਮਾ ਦਰਜ ਕੀਤਾ ਸੀ 380, 457 ਆਈਪੀਸੀ ਹੇਠ, ਜਿਸ ਦੇ ਤਹਿਤ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਅਸੀਂ ਉਸ ਨੇ ਟਰੇਸ ਕੀਤਾ ਜੋ ਵਿਅਕਤੀ ਜਿਸ ਨੇ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਦਾ ਨਾਮ ਰਮਨਦੀਪ ਸਿੰਘ ਉਰਫ ਰਮਨਾ ਸਨ of Banarasi ਦਾਸ ਵਾਸੀ ਪਿੰਡ ਰਸੂਲਪੁਰ ਥਾਣਾ ਫਿਲੌਰ ਵਜੋਂ ਟਰੇਸ ਹੋਇਆ ਸੀ, ਜਿਸ ਨੂੰ ਅਸੀਂ ਅਰੈਸਟ ਕਰ ਲਿਆ ਸੀ। ਅਰੈਸਟ ਕਰਨ ਤੋਂ ਬਾਅਦ ਉਹਨੇ ਡਿਊਰਿੰਗ ਪੁੱਛਗਿੱਛ ਜੋ ਇਹ ਤੁਹਾਡੇ ਸਾਹਮਣੇ ਪਿਆ ਸੋਨਾ 132 ਗ੍ਰਾਮ ਔਰ ਚਾਂਦੀ ਹੈ ਜੋ ਕੈਸ਼ ਪਿਆ 2,40,000 ਦੀ ਰਿਕਵਰੀ ਕਰਵਾਈ ਆ, ਜਿਸ ਦੇ ਬਰਖਲਾਫ ਮੁਕੱਦਮਾ ਦਰਜ ਕਰਕੇ ਉਸ ਨੂੰ ਅਸੀਂ ਜੇਲ੍ਹ ਭੇਜ ਦਿੱਤਾ, ਜੋ ਅੱਗੇ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹ ਜਿਹੜਾ ਸੋਨਾ ਸੀ ਉਹਨੇ ਆਪਣੇ ਕੋਲ ਰੱਖਿਆ ਸੀ ਜਾਂ ਗਾਹਾਂ ਸੇਲ ਕੀਤਾ ਹੋਇਆ ਸੀ?
ਉਹਨੇ ਉਹ ਆਪਣੇ ਘਰ ਹੀ ਰੱਖਿਆ ਹੋਇਆ ਸੀ ਤੇ ਉਹਦੇ ਕੋਲੋਂ ਐਜ it is ਜੋ ਬਰਾਮਦ ਹੋਇਆ ਸੋਨਾ ਓਰੀਜਨਲ।
ਸਰ, ਜਿਹੜਾ ਨੌਜਵਾਨ ਗ੍ਰਿਫਤਾਰ ਕੀਤਾ, ਉੱਤੇ ਪਹਿਲਾਂ ਕਿੰਨੇ ਪਰਚੇ ਨੇ?
ਉਹਦੇ ਤੇ ਇੱਕ ਮੁਕੱਦਮਾ ਚੋਰੀ ਦਾ ਹੈ ਔਰ ਇੱਕ ਮੁਕੱਦਮਾ ਜੋ ਐਨਡੀਪੀਐਸ ਐਕਟ ਦਾ, ਜਿਸ ਵਿੱਚ ਉਹਨੂੰ 10 ਸਾਲ ਸਜ਼ਾ ਹੋਈ ਸੀ, ਜੋ 2023 ਦੇ ਵਿੱਚ ਬਾਹਰ ਆਇਆ ਸੀ ਸਜ਼ਾ ਭੁਗਤ ਕੇ, ਔਰ ਉਹ 1 ਸਾਲ ਤੋਂ ਉਹਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਰਿਹਾ।
ਸਰ, ਇਹ ਸਿੰਗਲ ਮੈਨ ਹੈ ਕਿ ਇਹਦੇ ਨਾਲ ਕੋਈ ਗਰੁੱਪ ਵੀ ਹੈ?
ਇਹ ਇਕੱਲਾ ਹੀ ਚੋਰੀ ਕਰਦਾ ਹੈ। ਇਹਦਾ ਜੋ ਤਰੀਕਾ ਵਾਰਦਾਤ ਆ, ਇਹਨੇ ਦੱਸਿਆ ਕਿ ਇਹਦੇ ਦੋ ਉਹਨੂੰ ਫਾਇਦੇ ਹੁੰਦੇ ਆ। ਇੱਕ ਤਾਂ ਉਹਦੀ ਚੋਰੀ ਕਿਸੇ ਡਿਸਕਲੋਜ਼ ਨਹੀਂ ਹੁੰਦੀ, ਸੈਕੰਡ, ਜੋ ਉਹਨੂੰ ਕੋਈ ਚੋਰੀ ਦਾ ਮਾਲ ਜਿਹੜਾ ਉਹ ਕਿਸੇ ਨਾਲ ਵੰਡਣਾ ਨਹੀਂ ਪੈਂਦਾ, ਸਾਰਾ ਮਾਲ ਉਹ ਖੁਦ ਹੜੱਪ ਕਰਦਾ ਹੈ।
ਸਰ, ਇਹ ਕਿਤੇ ਸੁਨਿਆਰੇ ਨੂੰ ਵੇਚਦਾ ਵੀ ਸੀ, ਬੜੀ ਅਫਵਾਹਾਂ ਫੈਲੀਆਂ, ਉਹਦਾ ਕੀ ਹੈਗਾ? ਕੋਈ ਸੁਨਿਆਰਾ ਵੀ ਇਨਵੋਲਵ ਹੈ ਇਹਦੇ ਵਿੱਚ?
ਨਹੀਂ, ਕੋਈ ਨਹੀਂ ਇਹੋ ਜਿਹੀ ਗੱਲ।
ਕੀ ਇਹਨੇ ਘਰੇ ਹੀ ਰੱਖਿਆ ਸੀ ਸੋਨਾ ਇਹ?
ਹਾਂਜੀ, ਘਰੇ ਰੱਖਿਆ ਸੀ ਆ ਜੋ ਕੈਸ਼ ਆ।
ਤੇ ਇਹਦੀ ਟ੍ਰਾਂਜੈਕਸ਼ਨ ਕਿੱਦਾਂ ਹੁੰਦੀ ਸੀ ਫਿਰ? ਪੈਸਾ ਕਿੱਦਾਂ ਵਰਤਦਾ ਸੀ, ਸੋਨਾ ਵੇਚਦਾ ਕਿੱਥੇ ਸੀ?
ਪੈਸਾ ਇਹ ਘਰੇ ਰੱਖ ਲੈਂਦਾ ਸੀ ਤੇ ਉਸ ਤੋਂ ਬਾਅਦ ਅਸੀਂ
ਹੁਣ ਸਾਰਾ ਕੁਝ ਇਹਦੇ ਘਰੋਂ ਬਰਾਮਦ ਹੋਇਆ।
ਨਸ਼ੇ ਦਾ ਆਦੀ ਹੈ, ਨਸ਼ੇ ਦਾ ਆਦੀ ਹੈ ਇਹ ਬੰਦਾ, ਚੋਰੀ ਨਸ਼ੇ ਦੀ ਕਰਦਾ ਸੀ।
ਹਾਂਜੀ ਹਾਂਜੀ, ਇਹ ਚਿੱਟੇ ਦਾ ਆਦੀ ਆ।
ਸਰ, ਜੇ ਇਹਦੇ ਘਰੋਂ ਸੋਨਾ ਬਰਾਮਦ ਕੀਤਾ, ਇਹਦੇ ਘਰਦਿਆਂ ਨੂੰ ਪਤਾ ਸੀ ਇਸ ਚੀਜ਼ ਬਾਰੇ ਵੀ ਇਹ ਸੋਨਾ ਸਾਰਾ ਘਰ ਪਿਆ, ਨਕਦੀ ਘਰ ਪਈ ਹੈਗੀ ਹੈ?
ਨਹੀਂ, ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਸੀ ਨੌਲੇਜ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।